ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਜੀਵੇ ਪਤ ਲੱਥੀ ਜਾਵੈ, ਸਭ ਹਰਾਮ ਜੇਤਾ ਕਿਛ ਖਾਏ। ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ, ਕਬਹੂ ਨਾ ਛਾਡੇ ਖੇਤ। ਸ਼੍ਰੀ ਦਰਬਾਰ ਸਾਹਿਬ ਦਾ ਜੂਨ 1984 ਦਾ ਘੱਲੂਘਾਰਾ, ਜਿਹੜਾ ਸੰਸਾਰ ਭਰ ਦੇ ਗੁਰੂ ਨਾਨਕ ਨਾਮ ਲੇਵਾ ਯਾਦ ਕਰਦੇ ਆ। ਔਰ ਸਪੇਨ ਦੇ ਵਿੱਚ ਸੰਗਤਾਂ ਬੜੀਆਂ ਜਾਗਰੂਕ ਹੈ। ਬਾਦਾਲੋਨਾ ਗੁਰਦੁਆਰਾ ਗੁਰੂ ਸੰਗਤ ਸਾਹਿਬ, ਇੱਥੋਂ ਦੇ ਨੌਜਵਾਨ ਸਭਾ ਵੱਲੋਂ ਬੜੀ ਵੱਡੀ ਪੱਧਰ ਤੇ ਜੂਨ 1984 ਤੀਜਾ ਘੱਲੂਘਾਰਾ ਮਹਾਨ ਗੁਰਮਤਿ ਸਮਾਗਮ ਕੀਤਾ ਜਾ ਰਿਹਾ 15 ਤਰੀਕ ਨੂੰ, 15 ਜੂਨ, ਜਿਸ ਵਿੱਚ ਜਿੱਥੇ ਕੀਰਤਨੀ ਜਥੇ, ਢਾਡੀ ਜਥੇ ਤੇ ਹੋਰ ਕਵਿਤਾਵਾਂ ਰਾਹੀਂ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕੀਤਾ ਜਾਏਗਾ, ਜਿਨ੍ਹਾਂ ਨੇ ਦੁਨੀਆ ਦੀ ਸਭ ਤੋਂ ਚੌਥੀ ਵੱਡੀ ਤਾਕਤ ਦੀ ਆਰਮੀ ਨਾਲ ਜੂਨ 1984 ਵਿੱਚ ਮੁਕਾਬਲਾ ਕੀਤਾ 160 ਸਿੰਘਾਂ ਨੇ, ਤੇ ਝੁਕੇ ਨਹੀਂ, ਦੱਸਤਾ ਕਿ ਬਹਾਦਰੀ ਕੀ ਹੁੰਦੀ ਹੈ, ਗੁਰੂ ਗੋਬਿੰਦ ਸਿੰਘ ਸਾਹਿਬ ਦਾ ਅਸ਼ੀਰਵਾਦ ਕੀ ਹੁੰਦਾ। ਤੋ ਇਸ ਵਾਸਤੇ ਸਾਰੀ ਦੁਨੀਆ ਦੇ ਵਿੱਚ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਤੇ ਜੋਸ਼ੀਲੇ ਨੌਜਵਾਨ ਇਹ ਜਿਹੜਾ ਇਤਿਹਾਸਕ ਸਾਕਾ ਹੈ, ਇਹਨੂੰ ਯਾਦ ਕਰਦੇ ਆ। ਤੇ ਆਓ, ਸਮੂਹ ਸੰਗਤਾਂ ਨੂੰ ਬੇਨਤੀ ਹੈ, ਬਾਰਸਲੋਨਾ ਦੀਆਂ, ਬਾਦਾਲੋਨਾ ਦੀਆਂ, ਸਪੇਨ ਦੀਆਂ ਤੇ ਸਾਰੇ ਯੂਰਪ ਦੀਆਂ ਸੰਗਤਾਂ ਨੂੰ ਕਿ 15 ਜੂਨ ਨੂੰ ਹੁੰਮ ਹੁਮਾ ਕੇ ਗੁਰਦੁਆਰਾ ਸਾਹਿਬ ਪਹੁੰਚੋ ਤੇ ਆਪਣੇ ਜੋ ਜੀਵਨ ਦੇ ਕੁਝ ਪਲ ਹੈ, ਉਹ ਉਹਨਾਂ ਸ਼ਹੀਦਾਂ ਦੇ ਨਾਮ ਕਰੋ ਤੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।